ਹਾਂਜੀ, ਪਸ਼ਮੀਨੇ ਦੇ ਆਪਾਂ ਗਰਮ ਸੂਟ ਲੈ ਕੇ ਆਏ ਆ ਵਰਕ ਵਾਲੇ, ਆਰੀ ਵਰਕ ਦੇ ਨਾਲ ਨੈਕ ਰੈਡੀ ਹੋਇਆ ਤੇ ਫਰੰਟ ਤੇ ਬੂਟੀ, ਇਸ ਦੀ ਘੇਰੇ ਤੇ ਵੀ ਆਰੀ ਵਰਕ ਰਹੇਗਾ। ਨਾਲ ਤੁਹਾਨੂੰ ਸਟਾਲ ਮਿਲੇਗਾ ਸਵਾ ਦੋ ਮੀਟਰ। ਗਰਮ ਪਸ਼ਮੀਨਾ ਦੇ ਪੰਜ ਮੀਟਰ ਤੁਹਾਨੂੰ ਸੂਟ ਦੀ ਕੱਟ ਆ, ਸਵਾ ਦੋ ਮੀਟਰ ਸਟਾਲ ਮਿਲੇਗਾ ਪਸ਼ਮੀਨੇ ਦਾ ਆਰੀ ਵਰਕ ਦੇ ਨਾਲ, ਫੋਰ ਸਾਈਡ ਵਰਕ ਮਿਲੇਗਾ ਤੇ ਵਿੱਚ ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣੇ ਸੂਟ ਰੈਡੀ ਹੋਏ ਨੇ ਗਰਮ ਤੇ ਓਨਲੀ ਤੁਸੀਂ ਗਿਆਰਾਂ ਸੌ ਨੱਬੇ ਦੇ ਵਿੱਚ ਇਹ ਘਰ ਬੈਠੇ ਸੂਟ ਮੰਗਵਾ ਸਕਦੇ ਹੋ। ਜੋ ਵੀ ਤੁਹਾਨੂੰ ਇਸ ਵੀਡੀਓ ਵਿੱਚ ਸੂਟ ਪਸੰਦ ਆਏਗਾ, ਤੁਸੀਂ ਕੋਈ ਵੀ ਬਾਈ ਕਰ ਸਕਦੇ ਹੋ, ਆਰਡਰ ਕਰ ਸਕਦੇ ਹੋ। ਸਕਰੀਨਸ਼ਾਟ ਲੈ ਕੇ WhatsApp number ਤੇ ਸੈਂਡ ਕਰਕੇ ਤੁਸੀਂ ਆਪਣਾ ਸੂਟ ਬੁੱਕ ਕਰਵਾ ਸਕਦੇ ਹੋ। ਕੈਸ਼ ਔਨ ਡਿਲੀਵਰੀ ਨਹੀਂ ਹੈ ਜੀ, ਪੇਮੈਂਟ ਐਡਵਾਂਸ ਹੀ ਕਰਨੀ ਪੈਂਦੀ ਹੈ। ਬਹੁਤ ਸੋਹਣੇ ਰੰਗਾਂ ਦੇ ਵਿੱਚ ਰੈਡੀ ਹੋਏ ਆ, ਸੋ ਜਲਦੀ ਆਰਡਰ ਕਰਨੇ, ਇਹਨਾਂ ਦੇ ਵਿੱਚੋਂ ਲਿਮਟਿਡ ਸਟਾਕ ਆ। ਤੇ ਇਹ ਵਾਲੇ ਰਹਿਣਗੇ ਪਸ਼ਮੀਨਾ ਦੇ ਪੰਜ ਮੀਟਰ ਵੀ ਤੁਹਾਨੂੰ ਸੂਟ ਦੀ ਕੱਟ ਮਿਲੇਗੀ। ਇਹ ਦੂਸਰਾ ਡਿਜ਼ਾਈਨ ਹੈ ਜੀ ਤੇ ਇਹ ਵੀ ਆਰੀ ਵਰਕ ਨਾਲ ਰੈਡੀ ਹੋਇਆ, ਸਵਾ ਦੋ ਮੀਟਰ ਸਟਾਲ ਰਹੇਗਾ ਪਸ਼ਮੀਨੇ ਦਾ। ਇਹ ਤੁਹਾਨੂੰ ਇੱਕ ਹਜ਼ਾਰ ਨੱਬੇ ਚ ਮਿਲੇਗਾ ਤੇ ਇਹ ਤੁਹਾਨੂੰ ਜਿਹੜਾ ਸਟਾਲ ਹੈ, ਫੋਰ ਸਾਈਡ ਵਰਕ ਦੇ ਨਾਲ ਮਿਲੇਗਾ। ਇਹ ਆ ਗਿਆ ਜੀ ਆਪਣੇ ਕੋਲ ਢਾਈ ਮੀਟਰ ਰਾਮ ਟੈਕਸ ਪਸ਼ਮੀਨੇ ਦਾ ਸ਼ਰਟ ਤੇ ਢਾਈ ਮੀਟਰ ਪਸ਼ਮੀਨਾ ਦੀ ਬਾਟਮ। ਬ੍ਰਾਂਡਡ ਫੈਬਰਿਕ ਆ, ਸੱਤ ਸੌ ਸੱਤਰ ਪ੍ਰਾਈਸ ਹੈ, ਵਿਦਆਊਟ ਦੁਪੱਟਾ। ਕੋਈ ਵੀ ਬਾਈ ਕਰ ਸਕਦੇ ਹੋ, ਬੁਰ ਨਹੀਂ ਆਏਗੀ। ਇਹ ਤੁਹਾਡਾ ਸੂਟ ਅਸੀਂ ਆਰਡਰ ਤੇ ਰੈਡੀ ਕਰਾਂਗੇ। ਤੁਸੀਂ ਆਪਣਾ ਫੈਬਰਿਕ ਭੇਜ ਸਕਦੇ ਹੋ ਸਾਡੇ ਤੋਂ, ਕਿਸੇ ਵੀ ਪਸ਼ਮੀਨੇ ਦੇ ਵਿੱਚ ਰੈਡੀ ਕਰਾ ਸਕਦੇ ਹੋ ਤੇ ਬਹੁਤ ਘੱਟ ਪ੍ਰਾਈਸ ਤੇ ਤੁਹਾਡਾ ਸੂਟ ਰੈਡੀ ਕੀਤਾ, ਵਰਕ ਕਰਕੇ ਦਿੱਤਾ ਜਾਏਗਾ। ਤੇ ਇਦਾਂ ਇਦਾਂ ਤੁਸੀਂ ਦੇਖ ਸਕਦੇ ਹੋ, ਫਰੰਟ ਤੇ ਵਰਕ ਰਹੇਗਾ ਤੇ ਪੈਨਲ ਦੇ ਵਿਚਕਾਰ ਤੁਹਾਨੂੰ ਵਰਕ ਬੂਟੀ ਮਿਲੇਗੀ ਤੇ ਇਸ ਦੀਆਂ ਬਾਜ਼ੂ ਤੇ ਵੀ ਵਰਕ ਰਹੇਗਾ। ਕਿਸੇ ਵੀ ਕਲਰ ਦੇ ਵਿੱਚ, ਕਿਸੇ ਵੀ ਸਟੱਫ ਦੇ ਵਿੱਚ ਤੁਸੀਂ ਰੈਡੀ ਕਰਵਾ ਸਕਦੇ ਹੋ, ਵਿਦ ਦੁਪੱਟਾ ਵੀ, ਵਿਦਆਊਟ ਦੁਪੱਟਾ ਵੀ। ਇਹ ਤਿੰਨ ਮੀਟਰ ਆਲ ਓਵਰ ਸੂਟ ਰਹੇਗਾ ਵੱਡੇ ਪਣੇ ਦੇ ਵਿੱਚ, ਆਈਸ ਵੈਲਵਟ ਆ ਤੇ ਇਹ ਤੁਸੀਂ ਪਲੇਨ ਸੂਟ ਜਦ ਰੈਡੀ ਕਰਕੇ ਵੀਅਰ ਕਰੋਗੇ, ਬਹੁਤ ਸੋਹਣਾ ਸੂਟ ਰੈਡੀ ਹੁੰਦਾ, ਜਾਂ ਤੁਸੀਂ ਵਰਕ ਵੀ ਕਰਵਾ ਸਕਦੇ ਹੋ। ਓਨਲੀ ਪੰਜ ਸੌ ਵਿੱਚ ਤੁਹਾਨੂੰ ਇਹ ਪਲੇਨ ਸੂਟ ਦਿੱਤਾ ਜਾਏਗਾ ਵਿਦਆਊਟ ਦੁਪੱਟਾ। ਆਈਸ ਵੈਲਵਟ ਰਹੇਗੀ, ਪੰਜ ਮੀਟਰ, ਸੌਰੀ, ਤਿੰਨ ਮੀਟਰ ਵੱਡੇ ਪਨੇ ਵਿੱਚ ਸੂਟ ਦੀ ਕੱਟ ਮਿਲੇਗੀ। ਸੋ ਇਹ ਪਸ਼ਮੀਨਾ ਵਿੱਚ ਸੂਟ ਰਹੇਗਾ। ਆਲ ਓਵਰ ਤੁਹਾਨੂੰ ਪਿਓਰ ਪਸ਼ਮੀਨੇ ਦਾ ਸੂਟ ਮਿਲੇਗਾ। ਬਹੁਤ ਸੋਹਣੇ ਪ੍ਰਿੰਟ ਨੇ, ਸਰਦਾਰੀ ਰੰਗ ਨੇ, ਲਿਮਟਿਡ ਸਟਾਕ ਆ। ਛੇ ਸੌ ਦੇ ਵਿੱਚ ਤੁਸੀਂ ਵਿਦਆਊਟ ਦੁਪੱਟਾ ਇਹ ਸੂਟ ਬਾਈ ਕਰ ਸਕਦੇ ਹੋ ਪਸ਼ਮੀਨੇ ਦੇ ਵਿੱਚ। ਇਹ ਵਾਲਾ ਸੂਟ ਤੁਹਾਡਾ ਆਰਡਰ ਤੇ ਹੀ ਰੈਡੀ ਹੋਏਗਾ। ਆਪਾਂ ਲਾਸਟ ਵੀਡੀਓ ਵਿੱਚ ਪਾਈ ਸੀ ਵੀਡੀਓ, ਉਸ ਤੇ ਆਪਾਂ ਨੂੰ ਆਰਡਰ ਆਏ ਸੀਗੇ। ਸੋ ਇਹ ਪੈਨਲ ਤੇ ਵਿਚਕਾਰ ਬੂਟੀਆਂ, ਸਾਈਡਾਂ ਤੇ ਫਲਾਵਰ ਆ। ਤੁਸੀਂ ਕਿਸੇ ਵੀ ਪਸ਼ਮੀਨੇ ਤੇ ਕਰਵਾ ਸਕਦੇ ਹੋ ਤੇ ਇਹ ਬਾਜੂ ਤੇ ਵਰਕ ਰਹੇਗਾ, ਆਰਡਰ ਤੇ ਰੈਡੀ ਹੋਏਗਾ।
ਇਸ ਦੇ ਤੁਸੀਂ ਜੀ ਕਲਰ ਚੈੱਕ ਕਰੋ। ਆਪਾਂ ਲਾਈਨਿੰਗ ਜੋਰਜੱਟ ਤੇ ਸੂਟ ਰੈਡੀ ਕਰਵਾਏ ਨੇ। ਫਰੰਟ ਤੇ ਇਸ ਦਾ ਵਰਕ ਬਹੁਤ ਅੱਛਾ, ਜੋਰਜੱਟ ਦਾ ਫੈਬਰਿਕ ਆ, ਵਿਦ ਦੁਪੱਟਾ। ਦੁਪੱਟੇ ਤੇ ਵੀ ਵਰਕ ਮਿਲੇਗਾ। ਫਰੰਟ ਤੇ ਇਸ ਤਰ੍ਹਾਂ ਦਾ ਤੁਹਾਨੂੰ ਵਰਕ ਮਿਲੇਗਾ। ਗਿਆਰਾਂ ਸੌ ਪੰਜਾਹ ਵਿੱਚ ਤੁਸੀਂ ਇਹ ਦੁਪੱਟਾ ਸੂਟ ਵਰਕ ਵਾਲਾ ਬਾਈ ਕਰ ਸਕਦੇ ਹੋ। ਇਸ ਤਰ੍ਹਾਂ ਦੁਪੱਟਾ ਰਹੇਗਾ। ਦੁਪੱਟਾ ਵੀ ਤੁਹਾਨੂੰ ਢਾਈ ਮੀਟਰ ਮਿਲੇਗਾ ਵਰਕ ਵਾਲਾ। ਤੁਸੀਂ ਇਹਨਾਂ ਨੂੰ ਬਾਈ ਕਰਨ ਲਈ ਸਕਰੀਨਸ਼ਾਟ ਸੈਂਡ ਕਰੋ। ਓਨਲੀ ਗਿਆਰਾਂ ਸੌ ਪੰਜਾਹ ਦੇ ਵਿੱਚ ਤੁਹਾਡੇ ਘਰੇ ਸੂਟ ਇਹ ਪਹੁੰਚ ਜਾਏਗਾ ਤੇ ਕਲਰ ਤੁਸੀਂ ਸਿਲੈਕਟ ਕਰਕੇ, ਸਕਰੀਨਸ਼ਾਟ ਲੈ ਕੇ WhatsApp number ਤੇ ਸੈਂਡ ਕਰਕੇ ਬੁਕਿੰਗ ਕਰਵਾ ਸਕਦੇ ਹੋ।